ਗੁਰਮੁਖ ਪਿਆਰਿਓ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਨ੍ਹਾਂ ਕੋਲ ਇੱਕ ਵਾਰ 150 ਸਾਲ ਤੋਂ ਵੱਧ ਉਮਰ ਵਾਲਾ ਬੰਦਾ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਇਆ ਸੀ, ਉਦੋਂ ਕੀ ਘਟਨਾ ਸੀ ਇਹੋ ਜਿਹੀ, ਆਓ ਆਪ ਜੀ ਦੇ ਨਾਲ ਇਹ ਸਾਂਝੀ ਕਰ ਰਹੇ ਹਾਂ। ਇਹ ਜਿਸ ਸਮੇਂ ਦੀ ਘਟਨਾ ਹੈ, ਉਸ ਸਮੇਂ ਜੋ ਬਾਬਾ ਜੀ ਦੇ ਨਾਲ ਸੀ ਪਟਵਾਰੀ ਸਰੂਪ ਸਿੰਘ ਜੀ, ਉਹਨਾਂ ਨੇ ਸਾਰੀ ਗੱਲ ਦੱਸੀ ਸੀ। ਗੱਲ ਹੈਗੀ ਹੈ 1985 ਦੀ। ਗੁਰਮੁਖ ਪਿਆਰਿਓ, ਉੜੀਸਾ ਜਗਨਨਾਥਪੁਰੀ, ਜਿੱਥੇ ਮੰਦਿਰ ਬਹੁਤ ਜ਼ਿਆਦਾ ਨੇ, ਉੱਥੇ ਇੱਕ ਸਾਧੂ ਰਹਿੰਦਾ ਸੀ। ਇੰਨਾ ਕੁ ਬੰਦਗੀ ਦੇ ਵਿੱਚ ਲੀਨ ਸੀ। ਉਹਦੀ ਉਮਰ ਜਿੱਥੇ ਵੱਡੀ ਸੀ, ਉਹ ਸ਼ਿਵ ਜੀ ਨੂੰ ਮੰਨਦਾ ਸੀ। ਜਿਵੇਂ ਸਨਾਤਨ ਧਰਮ ਦੇ ਵਿੱਚ ਕਈ ਸਾਧੂ ਹੈਗੇ ਆ, ਸ਼ਿਵ ਜੀ ਨੂੰ ਬਹੁਤ ਜ਼ਿਆਦਾ ਭੋਲੇਨਾਥ ਨੂੰ ਮੰਨਦੇ ਆ। ਇਸ ਤਰ੍ਹਾਂ ਉਹਦੀ ਭਾਵਨਾ ਬਣੀ ਸੀ, ਆਪਣਾ ਇਸ਼ਟ ਮੰਨਦਾ ਸੀ। ਸਮਾਂ ਆਇਆ, ਸ਼ਿਵ ਜੀ ਭਗਵਾਨ ਦੇ ਉਹਨੂੰ ਦਰਸ਼ਨ ਹੋਏ ਤੇ ਜਦੋਂ ਦਰਸ਼ਨ ਹੋਏ ਉਹਨੇ ਕਿਹਾ, ਮਹਾਰਾਜ ਮੈਂ ਭਗਵਾਨ ਦੇ ਸਰਗੁਣ ਰੂਪ ਦੇ ਵਿੱਚ ਦਰਸ਼ਨ ਕਰਨੇ ਆ, ਭਗਵਾਨ ਦੇ ਸਰਗੁਣ ਰੂਪ ਵਿੱਚ ਮੈਂ ਦਰਸ਼ਨ ਕਰਨੇ ਆ। ਜਿਵੇਂ ਨਿਰਗੁਣ ਰੂਪ ਆ ਜਿਹੜਾ ਨਜ਼ਰ ਨਹੀਂ ਆਉਂਦਾ, ਪਰ ਰਮਿਆ ਹੋਇਆ ਪਰਮਾਤਮਾ, ਹਰ ਇੱਕ ਜਰੇ ਵਿੱਚ ਉਹਦਾ ਨੂਰ ਆ। ਕਹਿਣ ਲੱਗਾ, ਮੇਰੇ ਤੇ ਕਿਰਪਾ ਕਰੋ, ਇੰਨੇ ਸਾਲ ਹੋ ਗਏ ਜਪ ਤਪ ਕਰਦਿਆਂ ਨੂੰ, ਹਜੇ ਤੱਕ ਮੈਨੂੰ ਸਰਗੁਣ ਸਰੂਪ ਦੇ ਦਰਸ਼ਨ ਨਹੀਂ ਹੋਏ। ਤੇ ਹੁਣ ਜਦੋਂ ਭੋਲੇਨਾਥ ਜੀ ਨੂੰ ਆਪਣੀ ਇੱਛਾ ਦੱਸੀ ਆ, ਉਹਨਾਂ ਅੱਗੋਂ ਆਖਿਆ ਕਿ ਤੂੰ ਹੁਣ ਸਰਹੰਦ ਚਲਾ ਜਾ, ਸਰਹੰਦ ਤੋਂ ਅੱਗੇ ਸਾਧੂਗੜ੍ਹ ਆ, ਸਾਧੂਗੜ੍ਹ ਤੋਂ ਅੱਗੇ 5-6 ਕਿਲੋਮੀਟਰ ਤੇ ਤੈਨੂੰ ਇੱਕ ਮਹਾਂਪੁਰਖ ਮਿਲਣਗੇ, ਉਹਨਾਂ ਦੇ ਦਰਸ਼ਨ ਕਰ ਲਈ ਤੇ ਸਮਝ ਲਈ ਰੱਬ ਦੇ ਦਰਸ਼ਨ ਕਰ ਲਿਆ। ਸਮਾਂ ਆਇਆ, ਉਹ ਸਾਧੂ ਜੀ ਦੀ 100 ਸਾਲ ਤੋਂ ਵੱਧ ਉਮਰ ਹੋ ਚੁੱਕੀ ਸੀ। ਤੇ ਗੁਰਮੁਖ ਪਿਆਰਿਓ, ਜਦੋਂ ਉਹ ਆਇਆ ਮਹਾਂਪੁਰਖਾਂ ਨੂੰ ਮਿਲਣ, ਹੰਸਾਲੀ ਸਾਹਿਬ ਆਇਆ ਇੱਥੇ। ਦੇਖੋ, ਜਗਨਨਾਥਪੁਰੀ ਤੋਂ ਚੱਲ ਕੇ ਆਇਆ ਸੀ ਸ਼ਿਵਜੀ ਭਗਵਾਨ ਦਾ ਭਗਤ। ਜਦੋਂ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਆ, ਦਰਸ਼ਨ ਕਰਦਿਆਂ ਸਾਰ ਹੀ ਨਿਹਾਲ ਹੋ ਗਿਆ ਤੇ ਲੰਮਾ ਪੈ ਕੇ ਜਿਵੇਂ ਆਪਾਂ ਡੰਡੌਤ ਕਰਦੇ ਹਾਂ, ਇਸ ਤਰ੍ਹਾਂ ਕਰਨ ਲੱਗ ਗਿਆ, ਨਮਸਕਾਰ ਕਰਨ ਲੱਗ ਗਿਆ। ਜਦੋਂ ਮਹਾਂਪੁਰਖਾਂ ਦੇ ਚਰਨਾਂ 'ਚ ਡਿੱਗਿਆ ਨਾ, ਮਹਾਂਪੁਰਖਾਂ ਨੇ ਸੇਵਾਦਾਰਾਂ ਨੂੰ ਆਖਿਆ, ਸੇਵਾਦਾਰ ਵੀ ਕੋਲ ਸੀਗੇ, ਉਹ ਪਟਵਾਰੀ ਸਰੂਪ ਸਿੰਘ ਜੀ ਵੀ ਸੀਗੇ ਕੋਲ। ਬਾਬਾ ਜੀ ਕਹਿੰਦੇ, ਭਾਈ ਇਸ਼ਾਰਾ ਕੀਤਾ, ਇਹਨੂੰ ਕਹੋ ਇਸ ਤਰ੍ਹਾਂ ਨਾ ਕਰੇ, ਠੀਕ ਨਹੀਂ ਲੱਗਦਾ। ਤੇ ਬਾਬਾ ਜੀ ਨੇ ਆਖਿਆ, ਭਾਈ ਬਸ ਕਰੋ, ਇਸ ਤਰ੍ਹਾਂ ਨਾ ਕਰੋ। ਸਾਧੂ ਨੇ ਪਤਾ ਕੀ ਆਖਿਆ ਸੀ? ਮਹਾਂਪੁਰਖੋ, ਇੱਕ ਮਾਤਰ ਔਰ ਦਰਸ਼ਨ ਕਰਨੇ ਕੇ ਲੀਏ ਥੋੜਾ ਸਮਾਂ ਮੁਝੇ ਔਰ ਦੇ ਦਿਓ। ਭਾਵ ਉਹ ਹਿੰਦੀ ਬੋਲਦਾ ਸੀਗਾ, ਉਹਨੇ ਉਸ ਤਰ੍ਹਾਂ ਆਖਿਆ ਵੀ ਥੋੜਾ ਸਮਾਂ ਮੈਨੂੰ ਦੇ ਦਿਓ, ਕਿਰਪਾ ਕਰੋ। ਉਹ ਦਰਸ਼ਨ ਕਰਕੇ ਬਾਬਾ ਜੀ ਦੇ ਬਾਅਦ ਵਿੱਚੋਂ ਉੱਠ ਕੇ ਬਹਿ ਗਿਆ ਤੇ ਸਮਾਧੀ 'ਚ ਲੀਨ ਹੋ ਗਿਆ ਸੀ। ਫਿਰ ਮਹਾਂਪੁਰਖਾਂ ਨੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ, ਅਕਾਲ ਪੁਰਖ ਅੱਗੇ, ਉਹਨੂੰ ਸਮਾਧੀ 'ਚੋਂ ਬਾਹਰ ਲਿਆਂਦਾ। ਫਿਰ ਬਾਬਾ ਜੀ ਨੇ ਉਹਨੂੰ ਪੁੱਛਿਆ, ਕਹਿਣ ਲੱਗੇ, ਭਾਈ ਕਿਵੇਂ ਆਉਣਾ ਹੋਇਆ? ਕਹਿੰਦਾ, ਮਹਾਰਾਜ ਬੜਾ ਲੰਮਾ ਸਮਾਂ ਹੋ ਗਿਆ ਮੈਨੂੰ ਬੰਦਗੀ ਕਰਦੇ ਨੂੰ, 100 ਸਾਲ ਤੋਂ ਵੱਧ ਤਾਂ ਮੇਰੀ ਉਮਰ ਹੋਈ ਪਈ ਆ, ਇਸ ਕਰਕੇ ਮੈਨੂੰ ਆਨੰਦ ਨਹੀਂ ਆਇਆ।
ਇੰਨਾ ਜਪ ਤਪ ਦੇ ਵਿੱਚ ਜਿੰਨਾ ਅੱਜ ਆਇਆ। ਇਹੋ ਜਿਹਾ ਆਨੰਦ ਮੈਨੂੰ ਕਿਤੋਂ ਵੀ ਨਹੀਂ ਮਿਲਿਆ। ਇਸ ਕਰਕੇ ਮੈਂ ਵਾਰੀ-ਵਾਰੀ ਆਪ ਜੀ ਨੂੰ ਬੇਨਤੀ ਕਰਦਾ, ਮੈਨੂੰ ਹੋਰ ਆਨੰਦ ਦੇ ਦਿਓ। ਇਸ ਤਰ੍ਹਾਂ ਫਿਰ ਬਾਬਾ ਜੀ ਨੇ ਉਹ ਸਾਧੂ ਤੇ ਬਖਸ਼ਿਸ਼ ਕੀਤੀ। ਉਹ ਸਾਧੂ ਦੇ ਬਹੁਤ ਲੰਮੇ ਲੰਮੇ ਕੇਸ ਸੀ। ਮਹਾਂਪੁਰਖਾਂ ਦੇ ਦਰਸ਼ਨ ਕਰਕੇ ਨਿਹਾਲ ਹੋਇਆ, ਪਰ ਬਾਅਦ ਵਿੱਚ ਉਹ ਜਦੋਂ ਵਾਪਸ ਚਲਾ ਗਿਆ, ਹੁਣ ਉਹ ਵੀ ਕਮਾਈ ਵਾਲਾ ਸੀਗਾ, ਉਹਦੇ ਵੀ ਸੇਵਕ ਚੇਲੇ ਬਹੁਤ ਜ਼ਿਆਦਾ ਸੀਗੇ। ਉਹਦੇ ਚੇਲਿਆਂ ਨੂੰ ਪੁੱਛਦੇ ਆ, ਕਹਿੰਦੇ ਅਸੀਂ ਵੀ ਭਗਵਾਨ ਦੇ ਦਰਸ਼ਨ ਕਰਨੇ ਆ। ਉਹ ਸਾਧੂ ਨੇ ਆਖਿਆ ਸੀ, ਜੇ ਤੁਸੀਂ ਭਗਵਾਨ ਦੇ ਦਰਸ਼ਨ ਕਰਨੇ ਆ, ਪਹਿਲਾਂ ਸਰਹੰਦ ਚਲੇ ਜਾਇਓ, ਸਾਧੂਗੜ੍ਹ ਆਊਗਾ, ਉਦੋਂ ਬਾਅਦ ਉੱਥੋਂ 6 ਕਿਲੋਮੀਟਰ ਦੀ ਦੂਰੀ 'ਤੇ ਜਿਹੜਾ ਰੇਲਵੇ ਸਟੇਸ਼ਨ ਆ, ਉਹ ਤੋਂ ਅੱਗੇ ਚਲੇ ਜਾਇਓ, ਉੱਥੇ ਤੁਹਾਨੂੰ ਭਗਵਾਨ ਦੇ ਦਰਸ਼ਨ ਹੋ ਜਾਣਗੇ। ਚੇਲੇ ਕਹਿਣ ਲੱਗੇ ਉਹਦੇ, ਅਸੀਂ ਤਾਂ ਜੀ ਤੁਹਾਨੂੰ ਹੀ ਇੱਕ ਤਰ੍ਹਾਂ ਰੱਬ ਦਾ ਰੂਪ ਮੰਨਿਆ, ਤੁਸੀਂ ਸਾਨੂੰ ਭਾਵ ਕੀ ਰਾਹ ਪਾ ਰਹੇ ਹੋ, ਤੁਹਾਡੇ ਵਿੱਚੋਂ ਹੀ ਤੁਸੀਂ ਹੀ ਦਰਸ਼ਨ ਕਰਵਾ ਦਿਓ। ਉਹ ਕਹਿੰਦੇ ਨਹੀਂ, ਮੈਂ ਤਾਂ ਕੁਝ ਵੀ ਨਹੀਂ ਹੈਗਾ, ਭਾਵੇਂ ਮੈਂ ਇੰਨੇ ਸਾਲ ਤਪੱਸਿਆ ਕੀਤੀ ਆ, ਮੈਥੋਂ ਵੀ ਅੱਗੇ ਕਈਆਂ ਦੀ ਜਨਮਾਂ ਜਨਮਾਂ ਦੀ ਤਪੱਸਿਆ ਹੁੰਦੀ ਆ, ਬਹੁਤ ਜਨਮਾਂ ਦੀ ਭਗਤੀ ਹੁੰਦੀ ਆ, ਤੁਸੀਂ ਹੰਸਾਲੀ ਸਾਹਿਬ ਜਾਓ, ਉੱਥੋਂ ਦੀ ਰੂਹ ਦੇ ਦਰਸ਼ਨ ਕਰੋ, ਉੱਥੇ ਜਿਹੜੇ ਗਿਆਨੀ ਜੀ ਬੈਠੇ ਆ, ਮਹਾਂਪੁਰਖ ਬੈਠੇ ਆ, ਰੱਬ ਦੀ ਝਲਕ ਪਊਗੀ। ਹੁਣ ਇੰਨੀ ਨਾਮ ਦੀ ਕਮਾਈ ਕਰਨ ਵਾਲਾ ਕੋਈ ਸਾਧੂ ਹੋਵੇ, ਗੁਰਮੁਖ ਪਿਆਰਿਓ, ਆਪਾਂ ਵੇਖਦੇ ਕਿੰਨਾ ਪ੍ਰਤਾਪ ਹੁੰਦਾ। ਉਹਦੀ ਬੰਦਗੀ ਪਹਿਲਾਂ ਹੀ ਸੀ ਸਾਧੂ ਦੀ, ਮਹਾਂਪੁਰਖਾਂ ਨੇ ਹੋਰ ਦ੍ਰਿਸ਼ਟੀ ਕਰਤੀ। ਇਸ ਕਰਕੇ ਇਹ ਜਿਹੜੀ ਘਟਨਾ ਆਪ ਨਾਲ ਸਾਂਝੀ ਕੀਤੀ ਹੈ, ਇਹਦਾ ਇੱਕੋ ਹੀ ਮਕਸਦ ਆ ਸੰਗਤ ਜੀ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਕਦੇ ਵੀ ਨਹੀਂ ਮਰਦਾ। ਬ੍ਰਹਮ ਗਿਆਨੀ ਤਾਂ ਸਦਾ ਹੀ ਸਾਡੇ ਅੰਗ ਸੰਗ ਹੈ। ਮਹਾਂਪੁਰਖ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਉਹਨਾਂ ਦੀ ਅਵਸਥਾ ਹੀ ਇਹੋ ਜਿਹੀ ਹੁੰਦੀ ਆ, ਉਹ ਆਪ ਨਿਰੰਕਾਰ ਦਾ ਰੂਪ ਬਣ ਜਾਂਦੇ ਆ। ਕਈ ਲੋਕ ਇਹ ਘਟਨਾ 'ਤੇ ਸ਼ੱਕ ਵੀ ਕਰਦੇ ਆ, ਕਈ ਕਹਿ ਦਿੰਦੇ ਆ 100 ਸਾਲ ਤੋਂ ਵੱਧ ਉਮਰ ਹੋ ਹੀ ਨਹੀਂ ਸਕਦੀ ਬੰਦੇ ਦੀ। ਪਹਿਲਾਂ ਜ਼ਮਾਨਿਆਂ ਦੇ ਵਿੱਚ ਹੁੰਦੀ ਸੀ, ਅੱਜ ਸਾਡਾ ਖਾਣ ਪੀਣ ਇਹੋ ਜਿਹਾ ਹੋ ਗਿਆ, ਅੱਜ ਨਾ ਅਸੀਂ ਉਹੋ ਜਿਹੇ ਹਾਂ, ਨਾ ਸਾਡੀ ਉਮਰ ਉਹੋ ਜਿਹੀ ਆ, ਨਾ ਸਾਡਾ ਸੁਭਾਅ ਉਹੋ ਜਿਹਾ, ਨਾ ਪਹਿਲਾਂ ਵਾਲਾ ਸਬਰ ਹੈ। ਜਿਹੜਾ ਰੱਬ ਹੈ ਉਹ ਕੁਝ ਵੀ ਕਰ ਸਕਦਾ ਭਾਈ। ਸਮਰੱਥ ਗੁਰੂ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ। ਇਸ ਕਰਕੇ ਇਹ ਜੋ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਜਾ ਰਹੇ, ਕੋਈ ਕਾਲਪਨਿਕ ਨਹੀਂ ਹਨ, ਇਹ ਮਹਾਂਪੁਰਖਾਂ ਦੇ ਨਾਲ ਹੋਈਆਂ ਵਾਪਰੀਆਂ ਘਟਨਾਵਾਂ ਨੇ ਜੋ ਉਹਨਾਂ ਦੇ ਸੇਵਕਾਂ ਨੇ ਦੱਸੀਆਂ ਨੇ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜੀ ਪਾਠ ਕਰਨ ਦਾ ਦਿਲ ਨਹੀਂ ਕਰਦਾ, ਪਾਠ ਕਰਦੇ ਹਾਂ ਫੁਰਨੇ ਆਉਂਦੇ ਆ ਮਨ ਦੇ ਵਿੱਚ, ਜਾਂ ਮਨ ਬੇਚੈਨ ਜਿਹਾ ਰਹਿੰਦਾ। ਇਸ ਕਰਕੇ ਭਾਈ ਪਹਿਲੀ ਗੱਲ ਤਾਂ ਇਹ ਪਾਠ ਕਰਕੇ ਦੱਸਣਾ ਬੰਦ ਕਰੋ। ਕਈ ਵਾਰੀ ਆਪਾਂ ਪਾਠ ਕਰਦੇ ਹਾਂ, ਦੱਸਦੇ ਹਾਂ ਅੱਜ ਮੈਂ ਇੰਨੇ ਪਾਠ ਕੀਤੇ, ਅੱਜ ਮੈਂ ਇੰਨੀ ਸੇਵਾ ਕੀਤੀ। ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ। ਜਤਾਉਣਾ ਤਾਂ ਹੈ ਹੀ ਨਹੀਂ।
ਕਈ ਵਾਰੀ ਮਹਾਂਪੁਰਖਾਂ ਨੇ ਕਹਿਣਾ, ਭਾਈ ਕਈ ਚੀਜ਼ਾਂ ਗੁਪਤ ਰੂਪ ਵਿੱਚ ਕਰਨੀਆਂ ਪੈਂਦੀਆਂ ਨੇ, ਜਿਨ ਹਰ ਪਾਇਓ ਤਿਨੇ ਛਪਾਇਓ। ਇਸ ਕਰਕੇ ਕਈ ਵਾਰੀ ਆਪਾਂ ਨਾ ਦੱਸਣ ਲੱਗ ਜਾਂਦੇ ਹਾਂ, ਅੱਜ ਮੈਂ ਇੰਨੀ ਸੇਵਾ ਕੀਤੀ। ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਮਹਾਂਪੁਰਖਾਂ ਨੇ ਦੱਸੀਆਂ ਨੇ, ਬਹੁਤ ਇਹਨਾਂ 'ਚ ਵੱਡੇ ਰਾਜ਼ ਛੁਪੇ ਹੋਏ ਆ। ਅਸੀਂ ਇਹਨਾਂ ਨੂੰ ਹਿਰਦੇ 'ਚ ਵਸਾ ਲਈਏ, ਸਾਡਾ ਸੰਸਾਰ 'ਤੇ ਆਉਣਾ ਹੀ ਸਫਲ ਹੋ ਜਾਵੇਗਾ। ਸੋ ਗੁਰਮੁਖ ਪਿਆਰਿਓ, ਇਸ ਤਰ੍ਹਾਂ ਉਹ ਜਦੋਂ ਜਗਨਨਾਥਪੁਰੀ ਤੋਂ ਸ਼ਿਵ ਜੀ ਦੇ ਭਗਤ ਉਹ ਮਹਾਂਪੁਰਖ ਜਿਹੜੇ ਆਏ ਸੀ ਦਰਸ਼ਨ ਕਰਨ ਹੰਸਾਲੀ ਸਾਹਿਬ, ਜਦੋਂ ਦਰਸ਼ਨ ਕੀਤੇ ਨਿਹਾਲ ਹੋ ਗਏ। ਇੱਥੋਂ ਹੀ ਮਹਾਂਪੁਰਖਾਂ ਦੇ ਜਨਮਾਂ ਜਨਮਾਂ ਦੀ ਭਗਤੀ ਦਾ ਪਤਾ ਲੱਗਦਾ। ਜਪ ਤਪ ਕਰਨ ਵਾਲੇ ਸਾਧੂ ਬਹੁਤ ਹੁੰਦੇ ਆ, ਪਰ ਬ੍ਰਹਮ ਗਿਆਨੀ ਦੀ ਜਿਹੜੀ ਅਵਸਥਾ ਹੈ ਉਹ ਬੜੀ ਉੱਚੀ ਅਵਸਥਾ ਹੁੰਦੀ ਆ। ਇਹ ਕਿਸੇ ਵਿਰਲਿਆਂ ਨੂੰ ਹੀ ਪ੍ਰਾਪਤ ਹੁੰਦੀ ਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰਮੁਖ ਪਿਆਰਿਓ, ਤਾਂ ਸਾਨੂੰ ਹਮੇਸ਼ਾ ਇਹ ਗੱਲ ਯਾਦ ਰੱਖਣੀ ਚਾਹੀਦੀ ਆ, ਗੁਰੂ ਮਹਾਰਾਜ ਜੀ ਦੀ ਜਿਹੜੀ ਬਾਣੀ ਆ ਉਹ ਪੜ੍ਹੀਏ, ਵੱਧ ਤੋਂ ਵੱਧ ਕੰਠ ਕਰੀਏ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੀਏ। ਐਸੇ ਸਾਧੂ ਜਗਨਨਾਥਪੁਰੀ ਤੋਂ ਚੱਲ ਕੇ ਆਉਂਦੇ ਰਹੇ ਹੰਸਾਲੀ ਸਾਹਿਬ। ਇਹ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਪਤਾ ਨਹੀਂ ਕਹਿੰਦੇ ਇੰਨਾ ਆਨੰਦ ਆਇਆ ਹੀ ਨਹੀਂ ਅੱਜ ਤੱਕ। ਤਾਂ ਅੱਜ ਵੀ ਸੰਗਤਾਂ ਦੇ ਨਾਲ ਉੱਥੇ ਕਲਾ ਜਿਹੜੀ ਆ ਵਾਹਿਗੁਰੂ ਦੀ ਹੈ, ਵਰਤਦੀ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਰਪਾ ਕਰਨੀ ਆ। ਸੋ ਗੁਰਮੁਖ ਪਿਆਰਿਓ, ਐਸੇ ਸਾਧੂ ਜਿਹੜੇ ਹੁੰਦੇ ਆ ਕਦੇ ਵੀ ਆਪਦੇ ਪੈਰੀਂ ਹੱਥ ਨਹੀਂ ਲਵਾਉਂਦੇ। ਸਗੋਂ ਆਖਿਆ ਨਾ ਮਹਾਂਪੁਰਖਾਂ ਨੇ, ਭਾਈ ਇਸ ਤਰ੍ਹਾਂ ਨਾ ਕਰੋ। ਉਹਨਾਂ ਨੂੰ ਕੋਈ ਵਡਿਆਈ ਦੀ ਭੁੱਖ ਹੀ ਨਹੀਂ ਹੁੰਦੀ। ਤਾਂ ਇਹ ਜਿਹੜੇ ਸਾਧੂ ਜਨ ਆ ਰੱਬ ਦੇ ਪਿਆਰੇ ਆ, ਆਪਾਂ ਵੀ ਭਾਈ ਇਹਨਾਂ ਦੇ ਜੀਵਨ ਤੋਂ ਸਿੱਖਿਆ ਲਈਏ ਕਿ ਗੁਣਾਂ ਦੇ ਨਾਲ ਸਾਂਝ ਕਰੀਏ, ਅਵਗੁਣ ਛੱਡ ਦਈਏ, ਭੁੱਲ ਚੁੱਕ ਦੀ ਖਿਮਾ ਜੀ। ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।